ਲੱਗੀ ਟਰਾਲੀ ਮਿੱਤਰੋ ਅੱਠ ਸੌ ਪਚਵੰਜਾ ਵਾਲੀ, ਲਾਣੇਦਾਰ ਲਿਖਾਇਆ ਹੋਇਆ ਕਹਿੰਦੇ ਮੁੰਡੇ ਨੇ ਮੂਰੇ। ਪੁਰਾਣਾ ਅੱਠ ਸੌ ਪਚਵੰਜਾ ਬਈ, ਕੱਢ ਲਿਆ ਬਾਹਰ ਝੋਟਾ। ਰੋਡ ਦੇਖੋ ਕਿੰਨੀ ਆ ਬਈ, ਬਹੁਤ ਚੜਾਈ ਪੈਂਦੀ ਆ। ਲੈ ਗਿਆ ਤੇਰਾ ਯਾਰ ਪੱਟ ਕੇ, ਲਾਣੇਦਾਰ ਕਹਿੰਦੇ ਨੇ। ਦਿਖਾਣਾ ਤੁਹਾਨੂੰ ਕੋਲੋਂ, ਮਾਰਦਾ ਜ਼ੋਰ ਝੋਟਾ। ਚੱਲ ਝੋਟਿਆ, ਓ ਝੋਟਿਆ, ਚੱਲ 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 ਝੋਟਿਆ, ਚੱਲ ਝੋਟਿਆ। ਹਾਏ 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 ਹਾਏ, ਚੱਲ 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 ਝੋਟਿਆ, ਚੱਲ ਝੋਟਿਆ, ਚੱਲ ਝੋਟਿਆ, ਚੱਲ ਝੋਟਿਆ, ਚੱਲ ਝੋਟਿਆ ਲਾਣੇਦਾਰਾ, ਚੱਲ ਓਏ ਲਾਣੇਦਾਰਾ, ਚੱਲ ਚੱਲ ਓਏ ਝੋਟਿਆ, ਚੱਲ ਓਏ ਝੋਟਿਆ। ਸਵਰਾਜ ਦੇਖ ਲਓ ਬਈ, ਦੋ ਹਜ਼ਾਰ ਮਾਡਲ ਆ ਇਹ, ਦੋ ਹਜ਼ਾਰ ਮਾਡਲ ਨਵਿਆਂ ਦੇ ਬਰੋਬਰ ਚੱਲ ਰਿਹਾ। ਨਵਾਂ ਖੜਾ ਇੱਧਰ। ਝੋਟੇ ਨੇ ਝੋਟੇ ਬਈ, ਇਹ ਮਾਰਦੇ ਨੇ ਜ਼ੋਰ ਅੰਨਾ। ਚੱਲ ਓਏ ਝੋਟਿਆ, ਵਾਹ ਵੀ।